ਤੇ ਚੈਨੀਆਂ ਗਲਾਂ 'ਚ ਲਾਹ ਕੇ ਲੈ ਜਾਂਦੇ ਆ। ਆਹ ਤਾਂ ਹਾਲਾਤ ਹੋਏ ਪਏ ਪੰਜਾਬ ਦੇ। ਔਰ ਕਰਪਸ਼ਨ, ਭ੍ਰਿਸ਼ਟਾਚਾਰ ਇੰਨਾ ਵਧਿਆ ਪਿਆ, ਜਿਹੜੇ ਮਰਜ਼ੀ ਦਫ਼ਤਰ ਚਲੇ ਜਾਓ, ਥਾਣੇ ਦਰਬਾਰੇ, ਜਿੱਥੇ ਮਰਜ਼ੀ ਚਲੇ ਜਾਓ, ਦੁੱਗਣੀ ਤਿਗਣੀ ਕਰਪਸ਼ਨ। ਪੈਸੇ ਲਏ ਤੋਂ ਬਿਨਾਂ ਜਿਹੜੇ ਅਫਸਰ ਹੈ ਉਹ ਕੰਮ ਹੀ ਨਹੀਂ ਕਰਦੇ। ਅਫਸਰਾਂ ਨੇ ਤਾਂ ਪੈਸੇ ਲਏ ਤੋਂ ਬਿਨਾਂ ਕੰਮ ਕਿਉਂ ਕਰਨਗੇ? ਕਿਉਂਕਿ ਇਹਨਾਂ ਦੇ ਜਿਹੜੇ ਐਮਐਲਏ ਉਹ 500, 1000 ਲਈ ਜਾਂਦੇ, ਫੋਨ ਕਰਨ ਦਾ ਹੀ ਮੈਂ ਸੁਣਿਆ 500 ਲੈਂਦੇ ਆ। ਸੋ ਸਾਰਾ ਆਵਾ ਹੀ ਊਤ ਗਿਆ, ਇਹ ਸਾਰੇ ਹੀ ਅਣਜਾਣ ਬਣ ਗਏ। ਔਰ ਮੈਂ ਸਮਝਦਾ ਕਿ ਫਿਰ ਕਿਤੇ ਆਪਾਂ ਉਸ ਤਰ੍ਹਾਂ ਦੀ ਗਲਤੀ ਨਾ ਕਰ ਪਈਏ ਵੀ ਜਿਹਦੇ ਨਾਲ ਆਪਣੇ ਪਰਿਵਾਰਾਂ ਦਾ, ਆਪਣੇ ਲੋਕਾਂ ਦਾ ਨੁਕਸਾਨ ਹੋ ਜੇ। ਔਰ ਸੈਂਟਰ ਦੀ ਸਰਕਾਰ ਆਪਣੇ ਹੱਕ ਦੀ ਚੁਣਨੀ ਬੜੀ ਜ਼ਰੂਰੀ ਹੈ, ਕਿਉਂ ਕਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਹਰ ਰੋਜ਼ ਆਪਾਂ ਵਰਤਦੇ ਹਾਂ, ਚਾਹੇ ਪੈਟਰੋਲ, ਡੀਜ਼ਲ ਮੋਟਰਸਾਈਕਲਾਂ 'ਚ ਪੈਂਦਾ, ਗੱਡੀਆਂ 'ਚ ਤੇਲ ਪੈਂਦਾ, ਸਿਲੰਡਰ ਆਪਾਂ ਰੋਜ਼ ਵਰਤਦੇ ਹਾਂ ਘਰਾਂ ਦੇ ਵਿੱਚ ਰੋਟੀ ਬਣਾਉਣ ਨੂੰ, ਚਾਹ ਬਣਾਉਣ ਨੂੰ, ਉਹਨਾਂ ਦੇ ਰੇਟ ਤੁਸੀਂ ਵੇਖ ਲਓ। 300, 350 ਰੁਪਏ ਦਾ ਸਿਲੰਡਰ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਸਰਦਾਰ ਮਨਮੋਹਨ ਸਿੰਘ ਦੀ ਸੈਂਟਰ ਦੇ ਵਿੱਚ, ਅੱਜ 1000 ਰੁਪਏ ਦਾ ਸਿਲੰਡਰ ਹੈ। ਮੋਦੀ ਨੇ ਮਹਿੰਗਾਈ ਤੋਂ ਸਿਵਾ